ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਨਾ ਪਿੰਡ ਨਾਗਲੇ ਆਪਣੇ ਭਰਾ ਕੈਪਟਨ ਕੋਲੇ ਆਏ ਸੀਗੇ ਆਪਾਂ। ਇੱਥੇ ਆ ਕੇ ਪਤਾ ਲੱਗਿਆ ਵੀ ਇੱਥੇ ਇੱਕ ਬੰਦਾ ਜਿਹੜਾ ਇੰਜੀਨੀਅਰ ਹੀ ਹੈ ਤੇ ਆਪਣੇ ਨਾਲ ਖੜਾ ਜਿਹੜਾ ਇੰਜੀਨੀਅਰ ਆਪਾਂ ਕਹਿ ਦਈਏ, ਇੱਕ ਅਜਿਹੀ ਮਸ਼ੀਨ ਤਿਆਰ ਕੀਤੀ ਆ ਬਾਈ ਨੇ ਜਿਹੜੀ ਕਹਿ ਦਈਏ ਇੰਡੀਆ ਦੇ ਵਿੱਚ ਪਹਿਲੀ ਮਸ਼ੀਨ ਹੈਗੀ। ਬਾਕੀ ਗੱਲਬਾਤ ਕਰਾਂਗੇ। ਹੋਰ ਬਾਈ ਜਸਵੰਤ, ਕੀ ਹਾਲ ਹੈ?
ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ, ਸਤਿ ਸ੍ਰੀ ਅਕਾਲ। ਪਹਿਲਾਂ ਬਾਈ ਐਂ ਦੱਸ ਵੀ ਮਸ਼ੀਨ ਹੈ ਕਾਹਦੇ ਵਾਲੀ ਇਹ?
ਇਹ ਬਾਈ ਜੀ ਮਲਟੀ ਕ੍ਰੌਪ ਬੈੱਡ ਪਲਾਂਟਰ ਹੈਗਾ, ਜਿਹੜਾ ਕਿ ਆਪਣੀ ਲੋੜੀ ਦੀਆਂ ਜਿੰਨੀਆਂ ਵੀ ਫਸਲਾਂ ਆਪਣੇ ਬੀਜਦੀਆਂ ਨੇ, ਹਰੇਕ ਫਸਲ ਇਹ ਬੀਜਦਾ ਬੈੱਡ ਦੇ ਉੱਪਰ।
ਠੀਕ ਹੈ ਬਾਈ। ਠੀਕ ਹੈ। ਇਦੋਂ ਪਹਿਲਾਂ ਇਹ ਜਿਹੀ ਮਤਲਬ ਮਸ਼ੀਨ ਆਈ ਨਹੀਂ ਹਨਾ?
ਨਹੀਂ ਆਈ ਬਾਈ ਜੀ, ਜਿਹੜੀਆਂ ਖੂਬੀਆਂ ਇਹ 'ਚ ਪੈ ਗਈਆਂ ਨਹੀਂ ਬਣੀਆਂ।
ਠੀਕ ਹੈ। ਐਂ ਦੱਸ ਬਾਈ ਫਿਰ ਇਹ ਕਿਤੋਂ ਖਰੀਦਿਆ ਜਾਂ ਤਿਆਰ ਕੀਤਾ?
ਨਹੀਂ, ਇਹ ਆਪਾਂ ਬਾਈ ਜੀ ਖੁਦ ਤਿਆਰ ਕੀਤਾ ਹੈਗਾ।
ਠੀਕ ਹੈ, ਮੰਨ ਲਾ ਪੁਰਜੇ ਲਿਆ ਲਿਆ ਕੇ।
ਹਾਂਜੀ ਹਾਂਜੀ ਹਾਂਜੀ।
ਤੇ ਟਰੈਕਟਰ ਵੀ ਬਾਈ ਕਹਿ ਦਈਏ ਹਨਾ ਏਰੀਏ 'ਚ ਖੜਿਆ ਮੂਸੇ ਵਾਲੇ ਦੇ 'ਚ, ਉਹਦੀ ਪਸੰਦ ਦੇ ਤੇ ਲਾਈ ਹੈ ਉਨਾਹਠ ਗਿਆਰਾਂ ਤੇ, ਤੇ ਮਸ਼ੀਨ ਵੀ ਉਹਦੇ ਕਹਿਣੂ ਜਮਾ ਸਿਰੇ ਵਾਲੀ ਹੈ।
ਹਾਂ ਬਾਈ ਜੀ, ਇਹ ਆਪਣੇ। ਹਾਂਜੀ ਬਾਈ ਜੀ।
ਬਾਈ ਇਹਦੇ 'ਚ ਕੀ ਕੀ ਖਾਸੀਅਤ ਆ ਦੱਸੇਗਾ ਮਾੜੀ ਜਿਹੀ ਗੱਲਬਾਤ ਫਿਰ?
ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਬੈੱਡ ਬਣਾਉਂਦੀ ਆ, ਇਹ ਬੈੱਡਾਂ ਦੇ ਉੱਪਰ ਪਾਣੀ ਨਹੀਂ ਬਿਲਕੁਲ ਵੀ ਚੜ੍ਹਦਾ ਹੈਗਾ।
ਹਾਂਜੀ। ਅੱਛਾ,
ਮੰਨ ਲਓ ਬੀਜ ਦੀ ਗਰੋਥ ਆ ਜਿਹੜੀ ਪਾਣੀ ਦੀ ਸਲਾਬ ਨਾਲ ਹੁੰਦੀ ਹੁੰਦੀ ਆ, ਤੇ ਬੈੱਡਾਂ ਦੇ ਜੇ ਪਾਣੀ ਚੜ੍ਹ ਜੇ ਤਾਂ ਉੱਤੇ ਕਰੰਟ ਹੋਣ ਦਾ ਡਰ ਰਹਿੰਦਾ ਗਾ।
ਠੀਕ ਹੈ ਬਾਈ।
ਇਸ ਕਰਕੇ ਬੈੱਡ ਦੇ ਉੱਤੇ ਪਾਣੀ ਨਹੀਂ ਚੜੂਗਾ, ਇਕੱਲਾ ਬੀਜ ਸਲਾਬ ਨਾਲ ਹੀ ਉੱਗਰੂਗਾ।
ਠੀਕ ਹੈ ਬਾਈ। ਬਾਈ ਇੱਕ ਤੂੰ ਬੈੱਡਾਂ ਵਾਲੀ ਗੱਲ ਕਰੀ ਹੈ ਨਾ, ਇਦੋਂ ਪਹਿਲਾਂ ਮਸ਼ੀਨਾਂ ਆਉਂਦੀਆਂ ਸੀਗੀਆਂ ਜਿੰਨੀਆਂ, ਉਹ ਮਸ਼ੀਨਾਂ ਦੇ ਵਿੱਚ ਪਿੱਛੇ ਬੈੱਡ ਬਣਾ ਕੇ ਚੁੰਡੀ ਨਾਲ ਨਰਮਾ ਲੱਗਦਾ ਸੀ।
ਹਾਂਜੀ।
ਠੀਕ ਹੈ। ਤੇ ਜਿਹੜਾ ਫਿਰ ਇਹ ਮਸ਼ੀਨ ਨਰਮਾ ਲਾਉਂਦੀ ਹੈ ਉਹਦਾ ਕੀ ਹਿਸਾਬ ਕਿਤਾਬ ਹੈ?
ਇਹ ਬਾਈ ਜੀ ਪਹਿਲਾਂ ਤਾਂ ਮੈਂ ਵੀ ਚੁੰਡੀ ਨਾਲ ਹੀ ਲਾਉਂਦਾ ਹੁੰਦਾ ਸੀ, ਲੇਬਰ ਰੱਖੀ ਹੋਈ ਸੀਗੀ ਨਾਲ।
ਠੀਕ ਹੈ।
ਪਿਛਲੇ ਦਸ ਗਿਆਰਾਂ ਸਾਲਾਂ ਤੋਂ ਆਪਾਂ ਕੰਮ ਕਰ ਰਹੇ ਸੀ ਇਹ ਨਰਮੇ ਦਾ।
ਠੀਕ ਹੈ ਬਾਈ।
ਉਸ ਤੋਂ ਬਾਅਦ ਹੁਣ ਲੇਬਰ ਬਹੁਤ ਘੱਟ ਮਿਲਦੀ ਆ।
ਠੀਕ ਹੈ ਬਾਈ।
ਇਹ ਉਸ ਨੂੰ ਦੇਖਦੇ ਹੋਏ ਮੈਂ ਨਾ ਜਿਹੜਾ ਤਿੰਨ ਓੜੇ ਦਾ ਨਰਮਾ ਹੈ, ਇਹ ਮਸ਼ੀਨ ਨਾਲ ਹੀ ਲੱਗਦਾ ਕਰਤਾ।
ਹਾਂ ਬਾਈ। ਠੀਕ ਹੈ।
ਹਾਂ, ਉਹ ਆਪਣੀ ਜਗ੍ਹਾ ਚੇਂਜ ਕਰ ਲੈਂਦੇ ਹੈਗੇ ਬੈੱਡ।
ਠੀਕ ਹੈ।
ਹਾਂ, ਓੜੇ ਆ ਜਿਹੜੇ ਮਗਰ ਉਹ ਚੇਂਜ ਹੋ ਜਾਂਦੇ ਹੈਗੇ, ਇਸ ਨਾਲ ਹੀ ਬੀਜਦਾ ਕਰਤਾ ਉਹ ਤਿੰਨ ਓੜੇ ਦਾ ਨਰਮਾ।
ਹੂੰ।
ਆਮ ਤੌਰ ਤੇ ਜਿਹੜੀਆਂ ਮਸ਼ੀਨਾਂ ਉਹ ਖਾਈ ਦੇ ਦੋਨੇ ਪਾਸੇ ਬੀਜ ਜਾਂਦੀਆਂ, ਪਰ ਜ਼ਰੂਰਤ ਆਪਾਂ ਨੂੰ ਤਿੰਨ ਓੜੇ ਵਾਲੇ ਦੀ ਹੁੰਦੀ ਹੈ, ਇੱਕ ਪਾਸੇ ਵਾਲੇ ਦੀ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ।
ਹਾਂਜੀ
ਮੰਨ ਲਾ ਵੀ ਜੇ ਕਹਿ ਦਈਏ ਹਨਾ ਕੰਮ ਕਿਸਾਨਾਂ ਦਾ ਜਿਹੜਾ ਬੜਾ ਜ਼ਿਆਦਾ ਸੌਖਾ ਹੋ ਗਿਆ, ਉਹ ਗੱਲ ਨਹੀਂ ਰਹੀ ਪਹਿਲਾਂ ਵਾਲੀ ਵੀ ਯਾਰ ਪਿੱਛੇ ਚੂੰਡੀਆਂ ਨਾਲ ਬੰਦੇ ਲਾਓ ਤੇ ਉਹਦਾ ਖਰਚਾ ਵੀ ਵੱਧਦਾ ਬਾਈ ਬੰਦੇ ਦਾ ਹਨਾ।
ਹਾਂਜੀ ਬਿਲਕੁਲ ਬਾਈ ਜੀ, ਬਿਲਕੁਲ ਬਾਈ ਜੀ। ਉਹਦਾ ਖਰਚਾ ਵੀ ਬਹੁਤ ਜ਼ਿਆਦਾ ਵਧ ਜਾਂਦਾ ਸੀਗਾ, ਬੰਦੇ ਨੂੰ ਬਹੁਤ ਟੈਨਸ਼ਨ ਰਹਿੰਦੀ ਸੀਗੀ ਵੀ ਲੇਬਰ ਮੈਨੂੰ ਮਿਲੂ ਜਾਂ ਨਾ ਮਿਲੂਗੀ, ਮੌਕੇ ਤੇ ਪਾਣੀ ਦੀ ਵਾਰੀ ਹੁੰਦੀ ਸੀਗੀ।
ਹਾਂ ਬਾਈ।
ਇਹਦੇ ਵਿੱਚ ਬੰਦੇ ਨੇ ਕੁਝ ਨਹੀਂ ਕਰਨਾ ਕਿਸਾਨ ਨੇ, ਇਹਦੇ ਮਾਰ ਕੇ ਵਗੈਰਾ ਸਾਰਾ ਕੁਝ ਹਾਈਡ੍ਰੋਲਿਕ ਸਿਸਟਮ ਨਾਲ ਆ।
ਠੀਕ ਹੈ। ਠੀਕ ਹੈ ਬਾਈ।
ਕੱਲਾ ਬੀ ਪਾਉਣਾ ਤੇ ਮਗਰ ਡੂੰਘੀ ਜਾਂ ਉੱਚੀ ਦੇਖਣੀ ਆ ਵੀ ਬੀ ਕਿੰਨਾ ਕੁ ਡੂੰਘਾ ਲਾਉਣਾ ਹੈ, ਕਿੰਨਾ ਕੁ ਉੱਚਾ ਲਾਉਣਾ ਗਾ।
ਠੀਕ ਹੈ।
ਉਹਦਾ ਵੀ ਸੰਬੰਧ ਲਿਫਟ ਨਾਲ ਹੈ ਨਹੀਂਗਾ।
ਠੀਕ ਹੈ ਬਾਈ।
ਬੈੱਡ ਇਹਦੇ ਅਲੱਗ ਪੈ ਜਾਣਗੇ, ਓੜੇ ਜੇ ਉੱਚੇ ਨੀਵੇਂ ਕਰਨੇ ਆਪਾਂ ਉਹ ਮਗਰ ਜੈਕ ਲੱਗੇ ਹੋਏ ਆ, ਉਸੇ ਤੋਂ ਸਿਸਟਮ ਕੰਟਰੋਲ ਹੁੰਦਾ ਸਾਰਾ।
ਹੂੰ। ਠੀਕ ਹੈ ਬਾਈ।
ਹਾਂਜੀ,
ਹੁਣ ਜੇ ਤੈਨੂੰ ਕਹੀਏ ਨਾ ਤੂੰ ਇੰਜੀਨੀਅਰ ਫੇਲ ਕਰਤੇ, ਇਹ ਗੱਲ।
ਬਸ ਕਹਿ ਸਕਦੇ ਹੋ ਬਾਈ ਜੀ, ਪਰਮਾਤਮਾ ਦੀ ਕਿਰਪਾ।
ਹਾਂ, ਤੇ ਮੈਨੂੰ ਇੱਕ ਚੀਜ਼ ਹੋਰ ਪਤਾ ਲੱਗੀ ਆ ਬਾਈ, ਕਹਿੰਦੇ ਤੂੰ ਕਿਸੇ ਨਾ ਕੰਪਨੀ ਦੇ ਵਿੱਚ ਪੁਰਜਾ ਲੈਣ ਗਿਆ ਸੀ ਕੋਈ ਇਹਦਾ ਮਸ਼ੀਨ ਖਾਤਰ, ਉੱਥੇ ਕਹਿੰਦੇ ਕੰਪਨੀ ਦੇ ਮਾਲਕ ਨੇ ਸਪੈਸ਼ਲ ਤੈਨੂੰ ਮਿਲਣ ਲਈ ਕਿਹਾ ਵੀ ਯਾਰ ਇਹੋ ਜਿਹਾ ਬੰਦਾ ਕਿਹੜਾ ਜਿਹੜਾ ਪੁਰਜੇ ਮੰਗ ਰਿਹਾ ਵੀ ਅੱਜ ਤੱਕ ਕਿਸੇ ਨੇ।
ਹਾਂਜੀ ਬਿਲਕੁਲ ਭਰਾ ਜੀ, ਤੇ ਮਿਸਤਰੀ ਭਰਾਵਾਂ ਨੇ ਵੀ ਇੱਕ ਦੋ ਨੇ ਹੈਲਪ ਕੀਤੀ ਆਪਣੀ, ਤੇ ਬਾਕੀ ਆਪਣੇ ਭੈਣਾਂ ਭਾਈਆਂ ਦਾ ਸਾਥ ਚਾਹੀਦਾ ਹੁੰਦਾ ਹਨਾ ਹਰ ਕੰਮ ਨੂੰ ਕਰਨ ਵਿੱਚ, ਜਿਹੜਾ ਕਿ ਆਪਾਂ ਨੂੰ ਪੂਰਾ ਮਿਲਿਆ।
ਠੀਕ ਹੈ ਬਾਈ। ਠੀਕ ਹੈ ਬਾਈ। ਹਾਂ ਬਾਈ। ਠੀਕ ਹੈ ਬਾਈ।
ਹਾਂਜੀ।
ਤੇ ਹੁਣ ਬਾਈ ਗੱਲ ਕਰੀਏ ਹਨਾ, ਕਿਹੜੇ ਕਿਹੜੇ ਏਰੀਏ ਦੇ ਵਿੱਚ ਤੁਸੀਂ ਜਾਂਦੇ ਹੋ ਨਰਮਾ ਬੀਜਣ ਜਾਂ ਮੱਕੀ ਬੀਜਣ?
ਇਹ ਬਾਈ ਜੀ ਮੇਰਾ ਪਿੰਡ ਹੈਗਾ ਨਗਲਾ, ਇੱਥੋਂ ਤਲ- ਤਲਵੰਡੀ ਸਾਬੋ ਦਾ ਏਰੀਆ, ਮੂਸੇ ਦਾ ਏਰੀਆ।
ਤਲਵੰਡੀ ਸਾਬੋ ਦਾ ਏਰੀਆ। ਤੇ ਕਹਿ ਦਈਏ ਵੀ ਕਾਕੇ ਨਾਗਲੇ ਦੀ ਚੜ੍ਹਾਈ ਹੈ ਨਾ ਇਸ ਪਿੰਡ ਦੇ ਮੁੰਡੇ ਦੀ।
ਹਾਂ ਬਿਲਕੁਲ ਭਰਾ ਜੀ।
ਦੋਸਤੋ, ਤੁਹਾਨੂੰ ਦੱਸੀਏ ਵੀ ਕਬੱਡੀ ਵਾਲੇ ਸਾਰੇ ਭਰਾ ਜਾਣਦੇ ਆ, ਕਾਕਾ ਨਾਗਲਾ ਇਸੇ ਪਿੰਡ ਦਾ ਨੌਜਵਾਨ ਹੈ, ਕੈਨੇਡਾ ਦੇ ਵਿੱਚ ਅੱਜ ਕੱਲ੍ਹ ਰਹਿੰਦਾ ਗਾ ਤੇ ਬਾਈ ਹੋਰਾਂ ਦਾ ਉਹਦੇ ਨਾਲ ਪਿਆਰ ਵੀ ਬਹੁਤ ਹੈ। ਬਾਕੀ ਸਿਰ ਇੱਧਰਲੇ ਪਾਸੇ ਮੂਸਾ ਪਿੰਡ ਆ ਗਿਆ ਨੇੜੇ ਹੀ, ਝਨੀਰ ਦਾ ਏਰੀਆ ਆ ਗਿਆ। ਹੋਰ ਬਾਈ ਆਪਾਂ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਾ ਸਕਦੇ ਹੈਗੇ?
ਬਸ ਮੇਰੇ ਪਿੰਡ ਤੋਂ ਬਾਈ ਜੀ ਤੀਹ ਕਿਲੋਮੀਟਰ ਦਾ ਏਰੀਆ ਅਸੀਂ ਕਵਰ ਕਰ ਲੈਂਦੇ ਹੈਗੇ। ਇਧਰੋਂ ਮੰਨ ਲਓ ਮਾਨਸਾ ਤੱਕ ਲਾ ਲਓ, ਤੇ ਸਰਦੂਲਗੜ੍ਹ ਹੋ ਗਿਆ, ਕਾਲਿਆਂ ਵਾਲੀ ਹੋ ਗਿਆ, ਤਲਵੰਡੀ ਸਾਬੋ, ਇਹ ਬਹਿਣੀਵਾਲ, ਢਿੰਗੜ, ਇਹ ਸਾਰੇ ਪਿੰਡ ਅਸੀਂ ਕਵਰ ਕਰ ਲੈਂਦੇ ਹਾਂ, ਇੱਥੋਂ ਤੱਕ ਜਾਂਦੇ ਹਾਂ।
ਇੱਧਰ ਮੰਨ ਲਾ, ਹਾਂ ਬਾਈ, ਸਰਦੂਲਗੜ੍ਹ ਹੋ ਗਿਆ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ ਬਾਈ, ਇੱਕ ਵਾਰੀ ਦੱਸ ਵੀ ਦਿਓ ਨੰਬਰ।
ਨੰਬਰ ਬਾਈ ਜੀ ਚੁਰਾਨਵੇਂ ਛੇ ਸੌ ਪੈਂਤੀ ਛਿਆਹਠ ਅੱਠ ਸੌ ਉਣਾਨਵੇਂ।
ਠੀਕ ਹੈ, ਠੀਕ ਹੈ ਬਾਈ। ਇੱਕ ਚੀਜ਼ ਹੋਰ ਹੈ, ਜਿਵੇਂ ਇੱਧਰ ਆਪਣੇ ਆ ਗਏ ਹਨਾ, ਇਹਦਾ ਮੈਂ ਨਾਮ ਭੁੱਲ ਗਿਆ, ਮਾਰ ਕੇ।
ਇਹ ਮਾਰ ਕੇ ਹੈ ਬਾਈ ਜੀ। ਹਾਂਜੀ।
ਇਹ ਤਾਂ ਬਾਈ ਪਹਿਲਾਂ ਤਾਂ ਹੱਥਾਂ ਨਾਲ ਸਿੱਟਣੇ ਪੈਂਦੇ ਸੀ ਤੇ ਤੂੰ ਇੱਧਰ ਪੰਪ ਜੇ ਲਾਈ ਬੈਠਾ, ਇਹਦਾ ਕੀ ਹਿਸਾਬ ਕਿਤਾਬ ਆ ਫਿਰ?
ਇਹਦਾ ਬਾਈ ਆਮ ਤੌਰ ਤੇ ਨਾ ਜਿਹੜੇ ਵੱਡੇ ਪਲਾਂਟਰ ਆਉਂਦੇ ਹੈਗੇ, ਉਹਨਾਂ ਦੇ ਵਿੱਚ ਵੀ ਅੱਧੇ ਕੁ ਚੱਕੀ ਦੇ ਹੈਗੇ, ਅੱਧੇ ਕੁ ਲਮਕਦੇ ਰਹਿ ਜਾਂਦੇ ਆ, ਉਹ ਕਾਸੇ ਨਾ ਕਾਸੇ ਵੱਜਣ ਦਾ ਵੀ ਡਰ ਰਹਿੰਦਾ ਹੈਗਾ।
ਹਾਂ ਬਾਈ, ਹਾਂ ਬਾਈ, ਉਹੀ। ਹਾਂ ਬਾਈ,
ਇਹ ਮਸ਼ੀਨ ਤਾਂ ਜਿਹੜੀ ਫੁੱਲੀ ਹਾਈਡ੍ਰੋਲਿਕ ਕਰਤੀ ਵੀ ਮਾਰ ਕੇ ਫੁੱਲੀ ਚੱਕੇ ਜਾਣਗੇ, ਇਹ ਸਾਰਾ ਕੰਟਰੋਲ ਆਪਣੇ ਕੋਲ ਹੀ ਹੈ ਹੱਥ।
ਠੀਕ ਹੈ। ਬਾਕੀ ਬਾਈ ਇੰਨਾ ਕੁ ਦੱਸਿਓ ਵੀ ਕਿਹੜੀਆਂ ਕਿਹੜੀਆਂ ਫਸਲਾਂ ਆਪਾਂ ਇਹਦੇ ਨਾਲ ਬੀਜ ਸਕਦੇ ਹੈਗੇ।
ਇਹਦੇ ਨਾਲ ਬਾਈ ਜੀ ਮੇਨ ਤਾਂ ਆਪਣੇ ਨਰਮਾ ਬੈਲਟ ਹੈਗੀ, ਨਰਮਾ ਬਹੁਤ ਵਧੀਆ ਬੀਜ ਸਕਦੇ ਹਾਂ ਆਪਾਂ।
ਠੀਕ ਹੈ ਜੀ,
ਮੱਕੀ, ਬੈੱਡਾਂ ਦੇ ਉੱਪਰ ਮੂੰਗੀ, ਜਵਾਰ ਅਚਾਰ ਵਾਲੀ ਤੇ ਭਿੰਡੀ, ਚੌਲੇ, ਜਿਹੜੀਆਂ ਸਬਜ਼ੀਆਂ ਆ ਜਾਂਦੀਆਂ ਨੇ ਗੋਲਦਾਣੇ ਵਾਲੀਆਂ, ਉਹ ਸਾਰੀਆਂ, ਸੋਇਆਬੀਨ ਵਗੈਰਾ, ਛੋਲੇ, ਸਾਰਾ ਕੁਝ ਬੀਜ ਸਕਦੇ ਹਾਂ
ਠੀਕ। ਮਤਲਬ ਸਾਰੀ ਏ ਬੀ ਸੀ ਆ ਗਈ ਵਿੱਚ ਹੀ।
ਬਾਈ। ਬੱਤੀ ਫਸਲਾਂ ਤਕਰੀਬਨ ਆਪਾਂ ਗਿਣਦੇ ਹੁੰਦੇ ਹਾਂ ਆਪਣੇ ਏਰੀਏ ਦੇ ਵਿੱਚ, ਜਿਹੜੀਆਂ ਵਿੱਚ ਰਾਜਸਥਾਨ 'ਚ ਵੀ ਹੁੰਦੀਆਂ ਨੇ, ਸਾਰੀਆਂ ਬੀਜ ਸਕਦੇ ਹਾਂ ਇਹਦੇ ਨਾਲ ਬੱਤੀ ਤੇਤੀ ਫਸਲਾਂ।
ਹਾਂ ਬਾਈ, ਠੀਕ ਆ ਬਾਈ। ਤੇ ਬਾਕੀ ਜੇ ਕਿਸੇ ਭਰਾ ਨੇ ਇਹ ਮਸ਼ੀਨ ਤਿਆਰ ਕਰਵਾਉਣੀ ਹੋਵੇ?
ਹਾਂਜੀ ਭਰਾ ਜੀ, ਆਪਣਾ ਨਵਰਾਜ ਇੰਜੀਨੀਅਰ ਵਰਕਸ ਦੇ ਨਾਮ ਤੇ ਹੈਗਾ ਗਾ, ਤੇ ਆਪਾਂ ਉਹਦੇ ਤੇ ਤਿਆਰ ਵੀ ਕਰਦੇ ਹਾਂ ਆਰਡਰ ਤੇ ਮਸ਼ੀਨਾਂ, ਜੇ ਕਿਸੇ ਭਰਾ ਨੇ ਤਿਆਰ ਕਰਾਉਣੀਆਂ ਹੋਣ।
ਠੀਕ ਆ ਬਾਈ, ਠੀਕ ਆ ਬਾਈ,
ਹਾਂ, ਇਹ ਦੋ ਬੈੱਡ ਵਾਲੀ ਤੋਂ ਵੀ ਸ਼ੁਰੂ ਹੋ ਜਾਂਦੀ ਆ।
ਠੀਕ ਆ,
ਇਹ ਤਿੰਨ ਬੈੱਡ ਵਾਲਾ ਸਭ ਤੋਂ ਉੱਪਰਲਾ ਮਾਡਲ ਆ ਜਾਂਦਾ ਗਾ। ਜਿਹੜੇ ਆਪਣੇ ਨਾਰਮਲ ਰੇਂਜ ਦੇ ਟਰੈਕਟਰ ਹੈਗੇ ਹੈਗੇ, ਜਿੰਨੇ ਐਚ ਪੀ ਦੇ ਆਉਂਦੇ ਹੈਗੇ, ਉਹ ਇਹਨੂੰ ਖਿਚਾਈ ਕਰਦੇ ਹੈਗੇ।
ਠੀਕ ਆ ਬਾਈ। ਹਾਂ ਬਾਈ,
ਜਿਹੜੇ ਘੱਟ ਐਚ ਪੀ ਵਾਲੇ ਆ, ਉਹਨਾਂ ਵਾਸਤੇ ਆਪਣੇ ਟੂ ਬਾਡੀ ਬੈੱਡ ਮੇਕਰ ਤਿਆਰ ਹੁੰਦੇ ਹੈਗੇ।
ਠੀਕ ਆ ਬਾਈ। ਬਾਕੀ ਤੁਹਾਡੇ ਕੋਲੇ ਬਾਈ ਜਿਹੜੀਆਂ ਫਸਲਾਂ ਬੀਜੀਆਂ ਹਨਾ, ਉਹਨਾਂ ਦੇ ਰਿਜ਼ਲਟ ਵੀ ਹੋਣਗੇ, ਜਿਵੇਂ ਨਰਮਾ, ਮੂੰਗੀ ਵਗੈਰਾ ਹੋ ਗਈ।
ਹਾਂ ਬਾਈ ਜੀ, ਆਪਾਂ ਪਿਛਲੇ ਸਾਲ ਟਰਾਇਲ ਕੀਤੇ ਸੀਗੇ, ਉਹ ਆਪਾਂ ਨਾਲ ਤੁਹਾਨੂੰ ਦੇ ਦਾਂਗੇ ਫੋਟੋਆਂ, ਵੀਡੀਓ ਜਿਹੜੀਆਂ ਬਣਾਈਆਂ ਹੋਈਆਂ ਨੇ।
ਠੀਕ ਆ ਬਾਈ, ਉਹ ਵੀਡੀਓ ਆਪਾਂ ਉੱਤੇ ਚਲਾ ਦਾਂਗੇ ਹਨਾ।
ਹਾਂ, ਉਹ ਸਾਰੇ ਜਿੰਨਾ ਵੀ ਰਿਜ਼ਲਟ ਸੀਗਾ ਬਹੁਤ ਵਧੀਆ ਰਿਹਾ ਹੈਗਾ।
ਠੀਕ ਆ ਬਾਈ,
ਹਾਂ, ਜਿਹੜੀ ਮਾੜੀ ਮੋਟੀ ਕੋਈ ਕਮੀ ਪੇਸ਼ੀ ਸੀਗੀ, ਉਹ ਆਪਾਂ ਹੰਡਰਡ ਪਰਸੈਂਟ ਕਲੀਅਰ ਕਰਤੀ, ਕੋਈ ਵੀ ਕਮੀ ਨਹੀਂ ਰਹੂਗੀ।
ਠੀਕ ਆ ਬਾਈ,
ਕਾਰਨ ਉਹਦਾ ਕੀ ਹੈ ਵੀ ਕਈ ਵਾਰੀ ਬੀਜ ਦੇ ਆਪਣੇ ਮੋਟੇ ਪਤਲੇ ਆ ਜਾਂਦੇ ਆ, ਜਿਸ ਤਰ੍ਹਾਂ ਕੁਛ ਨਰਮੇ ਦੇ ਬੀਜ ਬਰੀਕ ਹੁੰਦੇ ਆ, ਕੁਛ ਕੰਪਨੀਆਂ ਦੇ ਮੋਟੇ ਹੁੰਦੇ ਆ, ਉਹ ਡਿਸਕਾਂ ਦੀ ਪ੍ਰੋਬਲਮ ਹੁੰਦੀ ਹੈ ਵਿੱਚ ਥੋੜ੍ਹੀ ਬਹੁਤ, ਉਹ ਆਪਾਂ ਸੋਲਵ ਕਰਤੀ।
ਠੀਕ ਆ ਬਾਈ, ਹਾਂਜੀ,
ਹੁਣ ਮੋਟੇ ਆ ਚਾਹੇ ਬਰੀਕ ਹੈਗੇ ਵੀ, ਸਾਰਿਆਂ ਨੂੰ ਉਹ ਚੱਕੂਗੀ।
ਠੀਕ ਆ ਬਾਈ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਹਾਂਜੀ, ਬਾਕੀ ਇਹਦੇ ਵਿੱਚ ਆਪਾਂ ਸਿਸਟਮ ਜਿਹੜੇ ਬਰੱਸ਼ ਲਾਏ ਹੋਏ ਹੈਗੇ, ਉਹ ਵੀ ਤੁਸੀਂ ਦਿਖਾ ਦਿਓ।
ਹਾਂਜੀ, ਠੀਕ ਆ ਬਾਈ।
ਵੀ ਕਈ ਵਾਰੀ ਕੀ ਹੁੰਦਾ, ਕਿਸਾਨ ਨਾ ਉਂਗਲ ਮਾਰਨ ਲੱਗ ਜਾਂਦਾ ਇਹਦੇ ਵਿੱਚ ਵੀ ਯਾਰ ਬੀ ਅੜਿਆ ਲੰਘ ਗਿਆ।
ਹਾਂ ਬਾਈ,
ਵੀ ਹੁਣ ਅੜ ਕੇ ਨਹੀਂ ਟੱਪੂਗਾ, ਜਿਹੜਾ ਵੀ ਡਿਸਕ ਨੇ ਚੱਕ ਲਿਆ ਉਹ ਥੱਲੇ ਜ਼ਮੀਨ 'ਚ ਪੋਰ ਰਾਹੀਂ ਡਿੱਗੂਗਾ ਹੀ ਡਿੱਗੂਗਾ।
ਠੀਕ ਹੈ ਬਾਈ।
ਉਹ ਬੁਰਸ਼ ਦੇਖ ਲਓ ਤੁਸੀਂ।
ਜਿਵੇਂ ਕੱਪੜਿਆਂ ਵਾਲੀ ਮਸ਼ੀਨ ਦੇ ਵਿੱਚ ਰੇਤਾ ਫਸ ਜਾਂਦਾ ਨਾ, ਇੱਕ ਲੱਗਿਆ ਹੁੰਦਾ ਸਪੈਸ਼ਲੀ ਫੰਕਸ਼ਨ ਜਾਂ ਉਹ ਕੰਮ ਕਰਤਾ।
ਹਾਂਜੀ ਹਾਂਜੀ ਹਾਂ ਹਾਂ ਬਿਲਕੁਲ ਬਾਈ ਜੀ।
ਠੀਕ ਆ ਬਾਈ, ਉਹ ਵੀ ਉੱਤੇ ਚਲਾਵਾਂਗੇ ਆਪਾਂ। ਧੰਨਵਾਦ ਬਹੁਤ ਬਹੁਤ।
ਹਾਂ, ਇਹਦੇ ਨਾਲ ਬਾਕੀ ਡਿਸਕਾਂ ਸਾਰੀਆਂ ਫਸਲਾਂ ਬੀਜਣ ਵਾਲੀਆਂ ਡਿਸਕਾਂ ਇਹਦੇ ਨਾਲ ਆਪਾਂ ਦਿਆਂਗੇ, ਜਿਹੜਾ ਵੀ ਭਰਾ ਆਪਣਾ ਤਿਆਰ ਕਰਾਊਗਾ, ਉਹ ਡਿਸਕਾਂ ਆਪਾਂ ਨਾਲ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਬਾਈ। ਓਕੇ ਬਾਈ ਜੀ, ਧੰਨਵਾਦ ਬਹੁਤ ਬਹੁਤ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ।